ਜਿਹੜਾ ਇੰਨਾ ਵੱਡਾ ਝੂਠ ਫਰੇਬ ਮੈਂ ਹੈ, ਇਹ ਤੋਂ ਵੱਡਾ ਠੱਗ ਕੋਈ ਖੋ ਨਹੀਂ ਸਕਦਾ Kejriwal ਵਰਗਾ। ਇੱਥੇ 1 ਰੁਪਿਆ ਮੁਆਵਜ਼ਾ ਨਹੀਂ ਆਇਆ ਤੇ ਗੁਜਰਾਤ ਜਾ ਕੇ ਕਹੀ ਜਾਂਦਾ 60-60 ਹਜ਼ਾਰ ਰੁਪਏ ਕਿਸਾਨ ਦੇ ਖੇਤ ਖਾਤੇ 'ਚ ਪਾਇਆ।
ਜੇ ਬਾਕੀ akali dal ਵੱਲੋਂ ਜਿਹੜੇ ਨਿਕਲੇ ਨੇ ਬੰਦੇ, ਜਿਹੜੇ ਜਿਹੜੇ ਤੁਹਾਡੇ ਨਾਲ ਸੀਗੇ, ਉਸ ਆਜ਼ਾਦ ਉਮੀਦਵਾਰ ਦੀ ਸਪੋਰਟ ਕਰ ਰਹੇ ਨੇ ਤੇ ਉਹ ਕਹਿ ਰਹੇ ਨੇ ਅਸੀਂ ਹੀ ਅਸਲੀ ਪੰਥ, ਕਿੰਨਾ ਕੁ ਜ਼ਰੂਰੀ ਹੈ akali dal ਦੇ ਲਈ?
ਹਾਂ ਹਾਂ, akali dal ਵਾਸਤੇ ਜ਼ਰੂਰੀ ਨਹੀਂ, ਪੰਜਾਬ ਦੇ ਲੋਕਾਂ ਵਾਸਤੇ ਜ਼ਰੂਰੀ ਹੈ। ਪੰਜਾਬ ਨੂੰ ਤਬਾਹ ਕਰਤਾ ਦਿੱਲੀ ਵਾਲੀ ਪਾਰਟੀ ਨੇ। ਜੇ ਪੰਜਾਬ ਨੇ ਬਚਣਾ ਹੈ, ਆਪਣੇ ਕੋਲ ਕੋਈ ਚਾਰਾ ਨਹੀਂ, ਆਪਣੀ ਖੇਤਰੀ ਪਾਰਟੀ ਤਗੜਾ ਕਰੀਏ।
ਸਰ, ਗੁਜਰਾਤ 'ਚ ਜਾ ਜਾ ਕੇ ਵੱਖਰੇ ਵੱਖਰੇ ਹੀ ਕਹਿ ਲਓ ਕਿ ਬਿਆਨ ਦਿੱਤੇ ਜਾ ਰਹੇ ਆ, ਜਿਹੜੇ ਕਿ ਹੋਏ ਵੀ ਨਹੀਂ ਹਾਲੇ ਤੱਕ, ਤੇ ਜਿੰਨਾ ਕੰਮ ਤੁਸੀਂ ਕੀਤਾ ਆ ਉਹਨਾਂ ਸ਼ਾਇਦ ਉਹਨਾਂ ਨੇ ਵੀ ਨਹੀਂ ਕੀਤਾ ਹੋਣਾ।
ਜਿਹੜਾ ਇੰਨਾ ਵੱਡਾ ਝੂਠ ਫਰੇਬ ਮੈਂ ਹੈ, ਇਹ ਤੋਂ ਵੱਡਾ ਠੱਗ ਕੋਈ ਖੋ ਨਹੀਂ ਸਕਦਾ Kejriwal ਵਰਗਾ। ਇੱਥੇ 1 ਰੁਪਿਆ ਮੁਆਵਜ਼ਾ ਨਹੀਂ ਆਇਆ ਤੇ ਗੁਜਰਾਤ ਜਾ ਕੇ ਕਹੀ ਜਾਂਦਾ 60-60 ਹਜ਼ਾਰ ਰੁਪਏ ਕਿਸਾਨ ਦੇ ਖੇਤ ਖਾਤੇ 'ਚ ਪਾਇਆ। ਜ਼ਖਮਾਂ ਤੇ ਨਮਕ ਛਿੜਕਣ ਤੇ ਲੱਗੇ ਆ।
ਤੇ ਸਰ, ਜੇ ਬਾਕੀ akali dal ਵੱਲੋਂ ਜਿਹੜੇ ਨਿਕਲੇ ਨੇ ਬੰਦੇ, ਜਿਹੜੇ ਜਿਹੜੇ ਤੁਹਾਡੇ ਨਾਲ ਸੀਗੇ, ਉਸ ਆਜ਼ਾਦ ਉਮੀਦਵਾਰ ਦੀ ਸਪੋਰਟ ਕਰ ਰਹੇ ਨੇ ਤੇ ਉਹ ਕਹਿ ਰਹੇ ਨੇ ਅਸੀਂ ਹੀ ਅਸਲੀ ਪੰਥ ਹੈਗੇ ਆ ਉਹਨਾਂ।
ਹਾਂ ਹਾਂ, ਦੇਖੋ, ਕੋਈ ਗੱਲ ਨਹੀਂ, ਹਰ ਬੰਦੇ ਨੂੰ ਹੱਕ ਹੈ ਵੋਟ ਮੰਗਣ ਦਾ। Best of luck.
ਸ਼ੁਕਰੀਆ ਬਾਦਲ ਸਾਹਿਬ। ਸੋ ਇਹ ਸਨ ਸਾਡੇ ਨਾਲ ਬਾਦਲ ਸਾਹਿਬ, ਜਿਨ੍ਹਾਂ ਨੇ ਸਾਰਿਆਂ ਨੂੰ ਹੀ ਇੱਕ ਵਾਰ 'ਚ ਹੀ ਸਿੱਧੇ ਜਵਾਬ ਦੇ ਦਿੱਤੇ।
ਜਿਹੜਾ ਇੰਨਾ ਵੱਡਾ ਝੂਠ ਫਰੇਬ ਮੈਂ ਹੈ, ਇਹ ਤੋਂ ਵੱਡਾ ਠੱਗ ਕੋਈ ਖੋ ਨਹੀਂ ਸਕਦਾ Kejriwal ਵਰਗਾ। ਇੱਥੇ 1 ਰੁਪਿਆ ਮੁਆਵਜ਼ਾ ਨਹੀਂ ਆਇਆ ਤੇ ਗੁਜਰਾਤ ਜਾ ਕੇ ਕਹੀ ਜਾਂਦਾ 60-60 ਹਜ਼ਾਰ ਰੁਪਏ ਕਿਸਾਨ ਦੇ ਖੇਤ ਖਾਤੇ 'ਚ ਪਾਇਆ।
ਜੇ ਬਾਕੀ akali dal ਵੱਲੋਂ ਜਿਹੜੇ ਨਿਕਲੇ ਨੇ ਬੰਦੇ, ਜਿਹੜੇ ਜਿਹੜੇ ਤੁਹਾਡੇ ਨਾਲ ਸੀਗੇ, ਉਸ ਆਜ਼ਾਦ ਉਮੀਦਵਾਰ ਦੀ ਸਪੋਰਟ ਕਰ ਰਹੇ ਨੇ ਤੇ ਉਹ ਕਹਿ ਰਹੇ ਨੇ ਅਸੀਂ ਹੀ ਅਸਲੀ ਪੰਥ, ਕਿੰਨਾ ਕੁ ਜ਼ਰੂਰੀ ਹੈ akali dal ਦੇ ਲਈ?
ਹਾਂ ਹਾਂ, akali dal ਵਾਸਤੇ ਜ਼ਰੂਰੀ ਨਹੀਂ, ਪੰਜਾਬ ਦੇ ਲੋਕਾਂ ਵਾਸਤੇ ਜ਼ਰੂਰੀ ਹੈ। ਪੰਜਾਬ ਨੂੰ ਤਬਾਹ ਕਰਤਾ ਦਿੱਲੀ ਵਾਲੀ ਪਾਰਟੀ ਨੇ। ਜੇ ਪੰਜਾਬ ਨੇ ਬਚਣਾ ਹੈ, ਆਪਣੇ ਕੋਲ ਕੋਈ ਚਾਰਾ ਨਹੀਂ, ਆਪਣੀ ਖੇਤਰੀ ਪਾਰਟੀ ਤਗੜਾ ਕਰੀਏ।
ਸਰ, ਗੁਜਰਾਤ 'ਚ ਜਾ ਜਾ ਕੇ ਵੱਖਰੇ ਵੱਖਰੇ ਹੀ ਕਹਿ ਲਓ ਕਿ ਬਿਆਨ ਦਿੱਤੇ ਜਾ ਰਹੇ ਆ, ਜਿਹੜੇ ਕਿ ਹੋਏ ਵੀ ਨਹੀਂ ਹਾਲੇ ਤੱਕ, ਤੇ ਜਿੰਨਾ ਕੰਮ ਤੁਸੀਂ ਕੀਤਾ ਆ ਉਹਨਾਂ ਸ਼ਾਇਦ ਉਹਨਾਂ ਨੇ ਵੀ ਨਹੀਂ ਕੀਤਾ ਹੋਣਾ।
ਜਿਹੜਾ ਇੰਨਾ ਵੱਡਾ ਝੂਠ ਫਰੇਬ ਮੈਂ ਹੈ, ਇਹ ਤੋਂ ਵੱਡਾ ਠੱਗ ਕੋਈ ਖੋ ਨਹੀਂ ਸਕਦਾ Kejriwal ਵਰਗਾ। ਇੱਥੇ 1 ਰੁਪਿਆ ਮੁਆਵਜ਼ਾ ਨਹੀਂ ਆਇਆ ਤੇ ਗੁਜਰਾਤ ਜਾ ਕੇ ਕਹੀ ਜਾਂਦਾ 60-60 ਹਜ਼ਾਰ ਰੁਪਏ ਕਿਸਾਨ ਦੇ ਖੇਤ ਖਾਤੇ 'ਚ ਪਾਇਆ। ਜ਼ਖਮਾਂ ਤੇ ਨਮਕ ਛਿੜਕਣ ਤੇ ਲੱਗੇ ਆ।
ਤੇ ਸਰ, ਜੇ ਬਾਕੀ akali dal ਵੱਲੋਂ ਜਿਹੜੇ ਨਿਕਲੇ ਨੇ ਬੰਦੇ, ਜਿਹੜੇ ਜਿਹੜੇ ਤੁਹਾਡੇ ਨਾਲ ਸੀਗੇ, ਉਸ ਆਜ਼ਾਦ ਉਮੀਦਵਾਰ ਦੀ ਸਪੋਰਟ ਕਰ ਰਹੇ ਨੇ ਤੇ ਉਹ ਕਹਿ ਰਹੇ ਨੇ ਅਸੀਂ ਹੀ ਅਸਲੀ ਪੰਥ ਹੈਗੇ ਆ ਉਹਨਾਂ।
ਹਾਂ ਹਾਂ, ਦੇਖੋ, ਕੋਈ ਗੱਲ ਨਹੀਂ, ਹਰ ਬੰਦੇ ਨੂੰ ਹੱਕ ਹੈ ਵੋਟ ਮੰਗਣ ਦਾ। Best of luck.
ਸ਼ੁਕਰੀਆ ਬਾਦਲ ਸਾਹਿਬ। ਸੋ ਇਹ ਸਨ ਸਾਡੇ ਨਾਲ ਬਾਦਲ ਸਾਹਿਬ, ਜਿਨ੍ਹਾਂ ਨੇ ਸਾਰਿਆਂ ਨੂੰ ਹੀ ਇੱਕ ਵਾਰ 'ਚ ਹੀ ਸਿੱਧੇ ਜਵਾਬ ਦੇ ਦਿੱਤੇ।
ਜਿਹੜਾ ਇੰਨਾ ਵੱਡਾ ਝੂਠ ਫਰੇਬ ਮੈਂ ਹੈ, ਇਹ ਤੋਂ ਵੱਡਾ ਠੱਗ ਕੋਈ ਖੋ ਨਹੀਂ ਸਕਦਾ Kejriwal ਵਰਗਾ।
ਇੱਥੇ 1 ਰੁਪਿਆ ਮੁਆਵਜ਼ਾ ਨਹੀਂ ਆਇਆ ਤੇ ਗੁਜਰਾਤ ਜਾ ਕੇ ਕਹੀ ਜਾਂਦਾ 60-60 ਹਜ਼ਾਰ ਰੁਪਏ ਕਿਸਾਨ ਦੇ ਖੇਤ ਖਾਤੇ 'ਚ ਪਾਇਆ।
ਜੇ ਬਾਕੀ akali dal ਵੱਲੋਂ ਜਿਹੜੇ ਨਿਕਲੇ ਨੇ ਬੰਦੇ, ਜਿਹੜੇ ਜਿਹੜੇ ਤੁਹਾਡੇ ਨਾਲ ਸੀਗੇ, ਉਸ ਆਜ਼ਾਦ ਉਮੀਦਵਾਰ ਦੀ ਸਪੋਰਟ ਕਰ ਰਹੇ ਨੇ ਤੇ ਉਹ ਕਹਿ ਰਹੇ ਨੇ ਅਸੀਂ ਹੀ ਅਸਲੀ ਪੰਥ, ਕਿੰਨਾ ਕੁ ਜ਼ਰੂਰੀ ਹੈ akali dal ਦੇ ਲਈ?
ਹਾਂ ਹਾਂ akali dal ਵਾਸਤੇ ਜ਼ਰੂਰੀ ਨਹੀਂ, ਪੰਜਾਬ ਦੇ ਲੋਕਾਂ ਵਾਸਤੇ ਜ਼ਰੂਰੀ ਹੈ। ਪੰਜਾਬ ਨੂੰ ਤਬਾਹ ਕਰਤਾ ਦਿੱਲੀ ਵਾਲੀ ਪਾਰਟੀ ਨੇ। ਜੇ ਪੰਜਾਬ ਨੇ ਬਚਣਾ ਹੈ, ਆਪਣੇ ਕੋਲ ਕੋਈ ਚਾਰਾ ਨਹੀਂ, ਆਪਣੀ ਖੇਤਰੀ ਬਾੜੀ ਤਗੜਾ ਕਰੀਏ।
ਸਰ, ਗੁਜਰਾਤ 'ਚ ਜਾ ਜਾ ਕੇ ਵੱਖਰੇ ਵੱਖਰੇ ਹੀ ਕਹਿ ਲਓ ਕਿ ਬਿਆਨ ਦਿੱਤੇ ਜਾ ਰਹੇ ਆ ਜਿਹੜੇ ਕਿ ਹੋਏ ਵੀ ਨਹੀਂ ਹਾਲੇ ਤੱਕ, ਤੇ ਜਿੰਨਾ ਕੰਮ ਤੁਸੀਂ ਕੀਤਾ ਆ ਓਨਾ ਸ਼ਾਇਦ ਉਹਨਾਂ ਨੇ ਵੀ ਨਹੀਂ ਕੀਤਾ ਹੋਣਾ।
ਜਿਹੜਾ ਇੰਨਾ ਵੱਡਾ ਝੂਠ ਫਰੇਬ ਮੈਂ ਹੈ, ਇਹ ਤੋਂ ਵੱਡਾ ਠੱਗ ਕੋਈ ਖੋ ਨਹੀਂ ਸਕਦਾ Kejriwal ਵਰਗਾ। ਇੱਥੇ 1 ਰੁਪਿਆ ਮੁਆਵਜ਼ਾ ਨਹੀਂ ਆਇਆ ਤੇ ਗੁਜਰਾਤ ਜਾ ਕੇ ਕਹੀ ਜਾਂਦਾ 60-60 ਹਜ਼ਾਰ ਰੁਪਏ ਕਿਸਾਨ ਦੇ ਖੇਤ ਖਾਤੇ 'ਚ ਪਾਇਆ। ਜ਼ਖਮਾਂ ਤੇ ਨਮਕ ਛਿੜਕਣ ਤੇ ਲੱਗੇ ਆ।
ਤੇ ਸਰ, ਜੇ ਬਾਕੀ akali dal ਵੱਲੋਂ ਜਿਹੜੇ ਨਿਕਲੇ ਨੇ ਬੰਦੇ, ਜਿਹੜੇ ਜਿਹੜੇ ਤੁਹਾਡੇ ਨਾਲ ਸੀਗੇ, ਉਸ ਆਜ਼ਾਦ ਉਮੀਦਵਾਰ ਦੀ ਸਪੋਰਟ ਕਰ ਰਹੇ ਨੇ ਤੇ ਉਹ ਕਹਿ ਰਹੇ ਨੇ ਅਸੀਂ ਹੀ ਅਸਲੀ ਪੰਥ ਹੈਗੇ ਆ ਉਹਨਾਂ।
ਹਾਂ ਹਾਂ ਦੇਖੋ, ਕੋਈ ਗੱਲ ਨਹੀਂ, ਹਰ ਬੰਦੇ ਨੂੰ ਹੱਕ ਹੈ ਵੋਟ ਮੰਗਣ ਦਾ। Best of luck.
ਸ਼ੁਕਰੀਆ ਬਾਦਲ ਸਾਹਿਬ। ਸੋ ਇਹ ਸਨ ਸਾਡੇ ਨਾਲ ਬਾਦਲ ਸਾਹਿਬ, ਜਿਨ੍ਹਾਂ ਨੇ ਸਾਰਿਆਂ ਨੂੰ ਹੀ ਇੱਕ ਵਾਰ 'ਚ ਹੀ ਸਿੱਧੇ ਜਵਾਬ ਦੇ ਦਿੱਤੇ।
ਜਿਹੜਾ ਇੰਨਾ ਵੱਡਾ ਝੂਠ ਫਰੇਬ ਮੈਂ ਹੈ, ਇਹ ਤੋਂ ਵੱਡਾ ਠੱਗ ਕੋਈ ਖੋ ਨਹੀਂ ਸਕਦਾ Kejriwal ਵਰਗਾ। ਇੱਥੇ 1 ਰੁਪਿਆ ਮੁਆਵਜ਼ਾ ਨਹੀਂ ਆਇਆ ਤੇ ਗੁਜਰਾਤ ਜਾ ਕੇ ਕਹੀ ਜਾਂਦਾ 60-60 ਹਜ਼ਾਰ ਰੁਪਏ ਕਿਸਾਨ ਦੇ ਖੇਤ ਖਾਤੇ 'ਚ ਪਾਇਆ।
ਜੇ ਬਾਕੀ akali dal ਵੱਲੋਂ ਜਿਹੜੇ ਨਿਕਲੇ ਨੇ ਬੰਦੇ, ਜਿਹੜੇ ਜਿਹੜੇ ਤੁਹਾਡੇ ਨਾਲ ਸੀਗੇ, ਉਸ ਆਜ਼ਾਦ ਉਮੀਦਵਾਰ ਦੀ ਸਪੋਰਟ ਕਰ ਰਹੇ ਨੇ ਤੇ ਉਹ ਕਹਿ ਰਹੇ ਨੇ ਅਸੀਂ ਹੀ ਅਸਲੀ ਪੰਥ, ਕਿੰਨਾ ਕੁ ਜ਼ਰੂਰੀ ਹੈ akali dal ਦੇ ਲਈ?
ਹਾਂ ਹਾਂ akali dal ਵਾਸਤੇ ਜ਼ਰੂਰੀ ਨਹੀਂ, ਪੰਜਾਬ ਦੇ ਲੋਕਾਂ ਵਾਸਤੇ ਜ਼ਰੂਰੀ ਹੈ। ਪੰਜਾਬ ਨੂੰ ਤਬਾਹ ਕਰਤਾ ਦਿੱਲੀ ਵਾਲੀ ਪਾਰਟੀ ਨੇ। ਜੇ ਪੰਜਾਬ ਨੇ ਬਚਣਾ ਹੈ, ਆਪਣੇ ਕੋਲ ਕੋਈ ਚਾਰਾ ਨਹੀਂ, ਆਪਣੀ ਖੇਤਰੀ ਬਾੜੀ ਤਗੜਾ ਕਰੀਏ।
ਸਰ, ਗੁਜਰਾਤ 'ਚ ਜਾ ਜਾ ਕੇ ਵੱਖਰੇ ਵੱਖਰੇ ਹੀ ਕਹਿ ਲਓ ਕਿ ਬਿਆਨ ਦਿੱਤੇ ਜਾ ਰਹੇ ਆ ਜਿਹੜੇ ਕਿ ਹੋਏ ਵੀ ਨਹੀਂ ਹਾਲੇ ਤੱਕ, ਤੇ ਜਿੰਨਾ ਕੰਮ ਤੁਸੀਂ ਕੀਤਾ ਆ ਓਨਾ ਸ਼ਾਇਦ ਉਹਨਾਂ ਨੇ ਵੀ ਨਹੀਂ ਕੀਤਾ ਹੋਣਾ।
ਜਿਹੜਾ ਇੰਨਾ ਵੱਡਾ ਝੂਠ ਫਰੇਬ ਮੈਂ ਹੈ, ਇਹ ਤੋਂ ਵੱਡਾ ਠੱਗ ਕੋਈ ਖੋ ਨਹੀਂ ਸਕਦਾ Kejriwal ਵਰਗਾ। ਇੱਥੇ 1 ਰੁਪਿਆ ਮੁਆਵਜ਼ਾ ਨਹੀਂ ਆਇਆ ਤੇ ਗੁਜਰਾਤ ਜਾ ਕੇ ਕਹੀ ਜਾਂਦਾ 60-60 ਹਜ਼ਾਰ ਰੁਪਏ ਕਿਸਾਨ ਦੇ ਖੇਤ ਖਾਤੇ 'ਚ ਪਾਇਆ। ਜ਼ਖਮਾਂ ਤੇ ਨਮਕ ਛਿੜਕਣ ਤੇ ਲੱਗੇ ਆ।
ਤੇ ਸਰ, ਜੇ ਬਾਕੀ akali dal ਵੱਲੋਂ ਜਿਹੜੇ ਨਿਕਲੇ ਨੇ ਬੰਦੇ, ਜਿਹੜੇ ਜਿਹੜੇ ਤੁਹਾਡੇ ਨਾਲ ਸੀਗੇ, ਉਸ ਆਜ਼ਾਦ ਉਮੀਦਵਾਰ ਦੀ ਸਪੋਰਟ ਕਰ ਰਹੇ ਨੇ ਤੇ ਉਹ ਕਹਿ ਰਹੇ ਨੇ ਅਸੀਂ ਹੀ ਅਸਲੀ ਪੰਥ ਹੈਗੇ ਆ ਉਹਨਾਂ।
ਹਾਂ ਹਾਂ ਦੇਖੋ, ਕੋਈ ਗੱਲ ਨਹੀਂ, ਹਰ ਬੰਦੇ ਨੂੰ ਹੱਕ ਹੈ ਵੋਟ ਮੰਗਣ ਦਾ। Best of luck.
ਸ਼ੁਕਰੀਆ ਬਾਦਲ ਸਾਹਿਬ। ਸੋ ਇਹ ਸਨ ਸਾਡੇ ਨਾਲ ਬਾਦਲ ਸਾਹਿਬ, ਜਿਨ੍ਹਾਂ ਨੇ ਸਾਰਿਆਂ ਨੂੰ ਹੀ ਇੱਕ ਵਾਰ 'ਚ ਹੀ ਸਿੱਧੇ ਜਵਾਬ ਦੇ ਦਿੱਤੇ।
ਜਿਹੜਾ ਇੰਨਾ ਵੱਡਾ ਝੂਠ ਫਰੇਬ ਮੈਂ ਹੈ, ਇਹ ਤੋਂ ਵੱਡਾ ਠੱਗ ਕੋਈ ਖੋ ਨਹੀਂ ਸਕਦਾ Kejriwal ਵਰਗਾ। ਇੱਥੇ 1 ਰੁਪਿਆ ਮੁਆਵਜ਼ਾ ਨਹੀਂ ਆਇਆ ਤੇ ਗੁਜਰਾਤ ਜਾ ਕੇ ਕਹੀ ਜਾਂਦਾ 60-60 ਹਜ਼ਾਰ ਰੁਪਏ ਕਿਸਾਨ ਦੇ ਖੇਤ ਖਾਤੇ 'ਚ ਪਾਇਆ।
ਜੇ ਬਾਕੀ akali dal ਵੱਲੋਂ ਜਿਹੜੇ ਨਿਕਲੇ ਨੇ ਬੰਦੇ, ਜਿਹੜੇ ਜਿਹੜੇ ਤੁਹਾਡੇ ਨਾਲ ਸੀਗੇ, ਉਸ ਆਜ਼ਾਦ ਉਮੀਦਵਾਰ ਦੀ ਸਪੋਰਟ ਕਰ ਰਹੇ ਨੇ ਤੇ ਉਹ ਕਹਿ ਰਹੇ ਨੇ ਅਸੀਂ ਹੀ ਅਸਲੀ ਪੰਥ, ਕਿੰਨਾ ਕੁ ਜ਼ਰੂਰੀ ਹੈ akali dal ਦੇ ਲਈ?
ਹਾਂ ਹਾਂ akali dal ਵਾਸਤੇ ਜ਼ਰੂਰੀ ਨਹੀਂ, ਪੰਜਾਬ ਦੇ ਲੋਕਾਂ ਵਾਸਤੇ ਜ਼ਰੂਰੀ ਹੈ। ਪੰਜਾਬ ਨੂੰ ਤਬਾਹ ਕਰਤਾ ਦਿੱਲੀ ਵਾਲੀ ਪਾਰਟੀ ਨੇ। ਜੇ ਪੰਜਾਬ ਨੇ ਬਚਣਾ ਹੈ, ਆਪਣੇ ਕੋਲ ਕੋਈ ਚਾਰਾ ਨਹੀਂ, ਆਪਣੀ ਖੇਤਰੀ ਪਾਰਟੀ ਤਗੜਾ ਕਰੀਏ।
ਸਰ, ਗੁਜਰਾਤ 'ਚ ਜਾ ਜਾ ਕੇ ਵੱਖਰੇ ਵੱਖਰੇ ਹੀ ਕਹਿ ਲਓ ਕਿ ਬਿਆਨ ਦਿੱਤੇ ਜਾ ਰਹੇ ਆ ਜਿਹੜੇ ਕਿ ਹੋਏ ਵੀ ਨਹੀਂ ਹਾਲੇ ਤੱਕ, ਤੇ ਜਿੰਨਾ ਕੰਮ ਤੁਸੀਂ ਕੀਤਾ ਆ ਓਨਾ ਸ਼ਾਇਦ ਉਹਨਾਂ ਨੇ ਵੀ ਨਹੀਂ ਕੀਤਾ ਹੋਣਾ।
ਜਿਹੜਾ ਇੰਨਾ ਵੱਡਾ ਝੂਠ ਫਰੇਬ ਮੈਂ ਹੈ, ਇਹ ਤੋਂ ਵੱਡਾ ਠੱਗ ਕੋਈ ਖੋ ਨਹੀਂ ਸਕਦਾ Kejriwal ਵਰਗਾ। ਇੱਥੇ 1 ਰੁਪਿਆ ਮੁਆਵਜ਼ਾ ਨਹੀਂ ਆਇਆ ਤੇ ਗੁਜਰਾਤ ਜਾ ਕੇ ਕਹੀ ਜਾਂਦਾ 60-60 ਹਜ਼ਾਰ ਰੁਪਏ ਕਿਸਾਨ ਦੇ ਖਾਤੇ 'ਚ ਪਾਇਆ। ਜ਼ਖਮਾਂ ਤੇ ਨਮਕ ਛਿੜਕਣ ਤੇ ਲੱਗੇ ਆ।
ਤੇ ਸਰ, ਜੇ ਬਾਕੀ akali dal ਵੱਲੋਂ ਜਿਹੜੇ ਨਿਕਲੇ ਨੇ ਬੰਦੇ, ਜਿਹੜੇ ਜਿਹੜੇ ਤੁਹਾਡੇ ਨਾਲ ਸੀਗੇ, ਉਹ ਉਸ ਆਜ਼ਾਦ ਉਮੀਦਵਾਰ ਦੀ ਸਪੋਰਟ ਕਰ ਰਹੇ ਨੇ ਤੇ ਉਹ ਕਹਿ ਰਹੇ ਨੇ ਅਸੀਂ ਹੀ ਅਸਲੀ ਪੰਥ ਹੈਗੇ ਆ ਉਹਨਾਂ।
ਹਾਂ ਹਾਂ, ਦੇਖੋ, ਕੋਈ ਗੱਲ ਨਹੀਂ, ਹਰ ਬੰਦੇ ਨੂੰ ਹੱਕ ਹੈ ਵੋਟ ਮੰਗਣ ਦਾ। Best of luck.
ਸ਼ੁਕਰੀਆ ਬਾਦਲ ਸਾਹਿਬ। ਸੋ ਇਹ ਸਨ ਸਾਡੇ ਨਾਲ ਬਾਦਲ ਸਾਹਿਬ, ਜਿਨ੍ਹਾਂ ਨੇ ਸਾਰਿਆਂ ਨੂੰ ਹੀ ਇੱਕ ਵਾਰ 'ਚ ਹੀ ਸਿੱਧੇ ਜਵਾਬ ਦੇ ਦਿੱਤੇ।
ਜਿਹੜਾ ਇੰਨਾ ਵੱਡਾ ਝੂਠ ਫਰੇਬ ਮੈਂ ਹੈ, ਇਹ ਤੋਂ ਵੱਡਾ ਠੱਗ ਕੋਈ ਖੋ ਨਹੀਂ ਸਕਦਾ Kejriwal ਵਰਗਾ। ਇੱਥੇ 1 ਰੁਪਿਆ ਮੁਆਵਜ਼ਾ ਨਹੀਂ ਆਇਆ ਤੇ ਗੁਜਰਾਤ ਜਾ ਕੇ ਕਹੀ ਜਾਂਦਾ 60-60 ਹਜ਼ਾਰ ਰੁਪਏ ਕਿਸਾਨ ਦੇ ਖਾਤੇ 'ਚ ਪਾਇਆ।
ਜੇ ਬਾਕੀ akali dal ਵੱਲੋਂ ਜਿਹੜੇ ਨਿਕਲੇ ਨੇ ਬੰਦੇ, ਜਿਹੜੇ ਜਿਹੜੇ ਤੁਹਾਡੇ ਨਾਲ ਸੀਗੇ, ਉਹ ਉਸ ਆਜ਼ਾਦ ਉਮੀਦਵਾਰ ਦੀ ਸਪੋਰਟ ਕਰ ਰਹੇ ਨੇ ਤੇ ਉਹ ਕਹਿ ਰਹੇ ਨੇ ਅਸੀਂ ਹੀ ਅਸਲੀ ਪੰਥ, ਕਿੰਨਾ ਕੁ ਜ਼ਰੂਰੀ ਹੈ akali dal ਦੇ ਲਈ?
ਹਾਂ ਹਾਂ, akali dal ਵਾਸਤੇ ਜ਼ਰੂਰੀ ਨਹੀਂ, ਪੰਜਾਬ ਦੇ ਲੋਕਾਂ ਵਾਸਤੇ ਜ਼ਰੂਰੀ ਹੈ। ਪੰਜਾਬ ਨੂੰ ਤਬਾਹ ਕਰਤਾ ਦਿੱਲੀ ਵਾਲੀ ਪਾਰਟੀ ਨੇ। ਜੇ ਪੰਜਾਬ ਨੇ ਬਚਣਾ ਹੈ, ਆਪਣੇ ਕੋਲ ਕੋਈ ਚਾਰਾ ਨਹੀਂ, ਆਪਣੀ ਖੇਤਰੀ ਪਾਰਟੀ ਤਗੜਾ ਕਰੀਏ।
ਸਰ, ਗੁਜਰਾਤ 'ਚ ਜਾ ਜਾ ਕੇ ਵੱਖਰੇ ਵੱਖਰੇ ਹੀ ਕਹਿ ਲਓ ਕਿ ਬਿਆਨ ਦਿੱਤੇ ਜਾ ਰਹੇ ਆ ਜਿਹੜੇ ਕਿ ਹੋਏ ਵੀ ਨਹੀਂ ਹਾਲੇ ਤੱਕ, ਤੇ ਜਿੰਨਾ ਕੰਮ ਤੁਸੀਂ ਕੀਤਾ ਆ ਓਨਾ ਸ਼ਾਇਦ ਉਹਨਾਂ ਨੇ ਵੀ ਨਹੀਂ ਕੀਤਾ ਹੋਣਾ।
ਜਿਹੜਾ ਇੰਨਾ ਵੱਡਾ ਝੂਠ ਫਰੇਬ ਮੈਂ ਹੈ, ਇਹ ਤੋਂ ਵੱਡਾ ਠੱਗ ਕੋਈ ਖੋ ਨਹੀਂ ਸਕਦਾ Kejriwal ਵਰਗਾ। ਇੱਥੇ 1 ਰੁਪਿਆ ਮੁਆਵਜ਼ਾ ਨਹੀਂ ਆਇਆ ਤੇ ਗੁਜਰਾਤ ਜਾ ਕੇ ਕਹੀ ਜਾਂਦਾ 60-60 ਹਜ਼ਾਰ ਰੁਪਏ ਕਿਸਾਨ ਦੇ ਖਾਤੇ 'ਚ ਪਾਇਆ। ਜ਼ਖਮਾਂ ਤੇ ਨਮਕ ਛਿੜਕਣ ਤੇ ਲੱਗੇ ਆ।
ਤੇ ਸਰ, ਜੇ ਬਾਕੀ akali dal ਵੱਲੋਂ ਜਿਹੜੇ ਨਿਕਲੇ ਨੇ ਬੰਦੇ, ਜਿਹੜੇ ਜਿਹੜੇ ਤੁਹਾਡੇ ਨਾਲ ਸੀਗੇ, ਉਹ ਉਸ ਆਜ਼ਾਦ ਉਮੀਦਵਾਰ ਦੀ ਸਪੋਰਟ ਕਰ ਰਹੇ ਨੇ ਤੇ ਉਹ ਕਹਿ ਰਹੇ ਨੇ ਅਸੀਂ ਹੀ ਅਸਲੀ ਪੰਥ ਹੈਗੇ ਆ ਉਹਨਾਂ।
ਹਾਂ ਹਾਂ, ਦੇਖੋ, ਕੋਈ ਗੱਲ ਨਹੀਂ, ਹਰ ਬੰਦੇ ਨੂੰ ਹੱਕ ਹੈ ਵੋਟ ਮੰਗਣ ਦਾ। Best of luck.
ਸ਼ੁਕਰੀਆ ਬਾਦਲ ਸਾਹਿਬ। ਸੋ ਇਹ ਸਨ ਸਾਡੇ ਨਾਲ ਬਾਦਲ ਸਾਹਿਬ, ਜਿਨ੍ਹਾਂ ਨੇ ਸਾਰਿਆਂ ਨੂੰ ਹੀ ਇੱਕ ਵਾਰ 'ਚ ਹੀ ਸਿੱਧੇ ਜਵਾਬ ਦੇ ਦਿੱਤੇ।
ਜਿਹੜਾ ਇੰਨਾ ਵੱਡਾ ਝੂਠ ਫਰੇਬ ਮੈਂ ਹੈ, ਇਹ ਤੋਂ ਵੱਡਾ ਠੱਗ ਕੋਈ ਖੋ ਨਹੀਂ ਸਕਦਾ Kejriwal ਵਰਗਾ। ਇੱਥੇ 1 ਰੁਪਿਆ ਮੁਆਵਜ਼ਾ ਨਹੀਂ ਆਇਆ ਤੇ ਗੁਜਰਾਤ ਜਾ ਕੇ ਕਹੀ ਜਾਂਦਾ 60-60 ਹਜ਼ਾਰ ਰੁਪਏ ਕਿਸਾਨ ਦੇ ਖਾਤੇ 'ਚ ਪਾਇਆ।
ਜੇ ਬਾਕੀ akali dal ਵੱਲੋਂ ਜਿਹੜੇ ਨਿਕਲੇ ਨੇ ਬੰਦੇ, ਜਿਹੜੇ ਜਿਹੜੇ ਤੁਹਾਡੇ ਨਾਲ ਸੀਗੇ, ਉਹ ਉਸ ਆਜ਼ਾਦ ਉਮੀਦਵਾਰ ਦੀ ਸਪੋਰਟ ਕਰ ਰਹੇ ਨੇ ਤੇ ਉਹ ਕਹਿ ਰਹੇ ਨੇ ਅਸੀਂ ਹੀ ਅਸਲੀ ਪੰਥ, ਕਿੰਨਾ ਕੁ ਜ਼ਰੂਰੀ ਹੈ akali dal ਦੇ ਲਈ?
ਹਾਂ ਹਾਂ, akali dal ਵਾਸਤੇ ਜ਼ਰੂਰੀ ਨਹੀਂ, ਪੰਜਾਬ ਦੇ ਲੋਕਾਂ ਵਾਸਤੇ ਜ਼ਰੂਰੀ ਹੈ। ਪੰਜਾਬ ਨੂੰ ਤਬਾਹ ਕਰਤਾ ਦਿੱਲੀ ਵਾਲੀ ਪਾਰਟੀ ਨੇ। ਜੇ ਪੰਜਾਬ ਨੇ ਬਚਣਾ ਹੈ, ਆਪਣੇ ਕੋਲ ਕੋਈ ਚਾਰਾ ਨਹੀਂ, ਆਪਣੀ ਖੇਤਰੀ ਪਾਰਟੀ ਤਗੜਾ ਕਰੀਏ।
ਸਰ, ਗੁਜਰਾਤ 'ਚ ਜਾ ਜਾ ਕੇ ਵੱਖਰੇ ਵੱਖਰੇ ਹੀ ਕਹਿ ਲਓ ਕਿ ਬਿਆਨ ਦਿੱਤੇ ਜਾ ਰਹੇ ਆ ਜਿਹੜੇ ਕਿ ਹੋਏ ਵੀ ਨਹੀਂ ਹਾਲੇ ਤੱਕ, ਤੇ ਜਿੰਨਾ ਕੰਮ ਤੁਸੀਂ ਕੀਤਾ ਆ ਓਨਾ ਸ਼ਾਇਦ ਉਹਨਾਂ ਨੇ ਵੀ ਨਹੀਂ ਕੀਤਾ ਹੋਣਾ।
ਜਿਹੜਾ ਇੰਨਾ ਵੱਡਾ ਝੂਠ ਫਰੇਬ ਮੈਂ ਹੈ, ਇਹ ਤੋਂ ਵੱਡਾ ਠੱਗ ਕੋਈ ਖੋ ਨਹੀਂ ਸਕਦਾ Kejriwal ਵਰਗਾ।
ਇੱਥੇ 1 ਰੁਪਿਆ ਮੁਆਵਜ਼ਾ ਨਹੀਂ ਆਇਆ ਤੇ ਗੁਜਰਾਤ ਜਾ ਕੇ ਕਹੀ ਜਾਂਦਾ 60-60 ਹਜ਼ਾਰ ਰੁਪਏ ਕਿਸਾਨ ਦੇ ਖੇਤ ਖਾਤੇ 'ਚ ਪਾਇਆ। ਜ਼ਖਮਾਂ ਤੇ ਨਮਕ ਛਿੜਕਣ ਤੇ ਲੱਗੇ ਆ।
ਤੇ ਸਰ, ਜੇ ਬਾਕੀ akali dal ਵੱਲੋਂ ਜਿਹੜੇ ਨਿਕਲੇ ਨੇ ਬੰਦੇ, ਜਿਹੜੇ ਜਿਹੜੇ ਤੁਹਾਡੇ ਨਾਲ ਸੀਗੇ, ਉਹ ਉਸ ਆਜ਼ਾਦ ਉਮੀਦਵਾਰ ਦੀ ਸਪੋਰਟ ਕਰ ਰਹੇ ਨੇ ਤੇ ਉਹ ਕਹਿ ਰਹੇ ਨੇ ਅਸੀਂ ਹੀ ਅਸਲੀ ਪੰਥ ਹੈਗੇ ਆ ਉਹਨਾਂ।
ਹਾਂ ਹਾਂ, ਦੇਖੋ, ਕੋਈ ਗੱਲ ਨਹੀਂ, ਹਰ ਬੰਦੇ ਨੂੰ ਹੱਕ ਹੈ ਵੋਟ ਮੰਗਣ ਦਾ। Best of luck.
ਸ਼ੁਕਰੀਆ ਬਾਦਲ ਸਾਹਿਬ। ਸੋ ਇਹ ਸਨ ਸਾਡੇ ਨਾਲ ਬਾਦਲ ਸਾਹਿਬ, ਜਿਨ੍ਹਾਂ ਨੇ ਸਾਰਿਆਂ ਨੂੰ ਹੀ ਇੱਕ ਵਾਰ 'ਚ ਹੀ ਸਿੱਧੇ ਜਵਾਬ ਦੇ ਦਿੱਤੇ।